ਪਿਛਲੇ ਦਿਨਾਂ ਤੋਂ ਇਹ ਬਹੁਤ ਖਬਰ ਚੱਲ ਰਹੀ ਆ ਭਈ ਬਲੈਕ ਵਾਟਰ ਨੂੰ ਯੂਜ਼ ਕੀਤਾ ਜਾ ਸਕਦਾ ਹੈ। ਬਲੈਕ ਵਾਟਰ ਕੰਪਨੀ ਉਹੀ ਕੰਪਨੀ ਹੈਗੀ ਆ ਜੋ ਜਦੋਂ ਇਰਾਕ ਵਾਰ ਹੋਇਆ ਸੀ, ਉਹਦੇ ਵਿੱਚ ਇਸ ਨੂੰ ਪ੍ਰਾਈਵੇਟ ਸਿਕਿਉਰਿਟੀ ਕੰਪਨੀ, ਜਿਨ੍ਹਾਂ ਕੋਲ ਆਪਣੇ ਹੈਲੀਕਾਪਟਰ, ਆਪਣੇ ਫੌਜੀ ਰਿਟਾਇਰ ਹੋਏ, ਹੋਰ ਸਿਕਿਉਰਿਟੀ ਗਾਰਡ ਹਾਇਰ ਕੀਤੇ ਆ, ਉਹਨਾਂ ਨੂੰ ਯੂਜ਼ ਕੀਤਾ ਸੀ। ਇਹਨਾਂ ਦੇ ਉੱਤੇ ਚਾਰਜੇਸ ਵੀ ਲੱਗੇ ਸੀ ਵੀ ਇਹਨਾਂ ਨੇ ਜ਼ੁਲਮ ਬੜੇ ਕੀਤੇ ਹੈਗੇ ਆ। ਇਹ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਨਿਊਜ਼ ਦੇ ਵਿੱਚ ਜਿਸ ਹਿਸਾਬ ਦੇ ਨਾਲ ਆਇਆ ਸੀ। ਸੋ 3 ਦਿਨ ਪਹਿਲਾਂ ਇਹ ਖਬਰ ਚੱਲੀ, ਪੋਲੀਟੀਕੋ ਨੇ ਰਿਪੋਰਟ ਕੀਤਾ ਸੀ ਭਈ ਟਰੰਪ ਐਡਮਿਨਿਸਟ੍ਰੇਸ਼ਨ ਇਹ ਸੋਚ ਰਿਹਾ ਆ ਭਈ hiring private military contractor to deport illegal immigrants, ਤੇ ਕਹਿੰਦੇ ਭਈ 25 ਬਿਲੀਅਨ ਡਾਲਰ ਤੱਕ ਇਹਦੇ ਉੱਤੇ ਸਪੈਂਡ ਕੀਤਾ ਜਾ ਸਕਦਾ ਹੈਗਾ, ਭਈ ਪ੍ਰਾਈਵੇਟ ਕੰਪਨੀ ਜਿਹੜੀ ਆ ਇਹੀ ਲੋਕਾਂ ਨੂੰ ਚੱਕਣਗੇ ਤੇ ਜਹਾਜ਼ਾਂ ਦੇ ਵਿੱਚ ਚਾੜ੍ਹ ਕੇ ਜਿੱਥੇ ਜਿੱਥੇ ਦੇ ਹੈਗੇ ਉੱਥੇ ਉਹ ਉਹਨਾਂ ਨੂੰ ਵਾਪਸ ਘਰੇ ਆਣਗੇ। ਪਰ ਐਰਿਕ ਪ੍ਰਿੰਸ ਜਿਹੜੇ ਸਾਬਕਾ ਚੀਫ ਐਗਜ਼ੀਕਿਊਟਿਵ ਆ ਇਸ ਬਲੈਕ ਵਾਟਰ ਜੋ ਸਿਕਿਉਰਿਟੀ ਕੰਟਰੈਕਟਰ ਦੀ ਕੰਪਨੀ ਆ, ਉਹਨਾਂ ਨੇ ਇਹ ਕਿਹਾ ਵੀ ਹਜੇ ਤੱਕ ਸਾਡਾ ਇਹ ਕੋਈ ਕਨਫਰਮ ਨਹੀਂ ਹੈ, ਗੱਲਬਾਤ ਜ਼ਰੂਰ ਇਹ ਚੱਲੀ ਹੈਗੀ ਆ। ਜਿਸ ਹਿਸਾਬ ਦੇ ਨਾਲ ਟਰੰਪ ਉਹਨਾਂ ਨੇ ਇਹ ਕਿਹਾ ਸੀ ਭਈ ਮਿਲੀਅਨਸ ਆਫ ਲੋਕ ਆਪਾਂ ਡਿਪੋਰਟ ਕਰਨੇ ਆ, ਅਮਰੀਕਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਵੱਡੀ ਡਿਪੋਰਟੇਸ਼ਨ ਹੋਊਗੀ। ਇੱਕ 26 ਪੇਜ ਦਾ ਪ੍ਰਪੋਜ਼ਲ ਕਹਿੰਦੇ ਵੀ ਕੰਟਰੈਕਟਰਸ ਵੱਲੋਂ ਤਿਆਰ ਕੀਤਾ ਗਿਆ ਆ, ਕਿਸ ਤਰ੍ਹਾਂ ਉਹ 12 ਮਿਲੀਅਨ ਲੋਕਾਂ ਨੂੰ 2 ਸਾਲਾਂ ਦੇ ਵਿੱਚ ਡਿਪੋਰਟ ਕਰ ਸਕਦੇ ਆ। ਉਹ ਜੇ ਕਹਿੰਦੇ 12 ਮਿਲੀਅਨ ਲੋਕਾਂ ਨੂੰ 2 ਸਾਲਾਂ ਦੇ ਵਿੱਚ ਡਿਪੋਰਟ ਕਰਨਾ ਤੇ ਘੱਟੋ ਘੱਟ ਉਹਨਾਂ ਨੂੰ 5 ਲੱਖ ਇਲੀਗਲ ਏਲੀਅਨਸ ਜੋ ਆ ਉਹ ਡਿਪੋਰਟ ਕਰਨੇ ਪਊਗੇ ਇੱਕ ਮਹੀਨੇ ਦੇ ਵਿੱਚ। ਸੋ ਇਹ ਕਹਿੰਦੇ ਪਈ ਜੇ ਪ੍ਰਾਈਵੇਟ ਕੰਪਨੀਆਂ ਨੂੰ ਯੂਜ਼ ਕੀਤਾ ਜਾਊਗਾ ਤੇ ਤਦ ਹੀ ਵਾਪਰ ਸਕਦਾ ਹੈਗਾ। ਪਰ ਜਿਸ ਹਿਸਾਬ ਦੇ ਨਾਲ ਇਸ ਕੰਪਨੀ ਦੇ ਉੱਤੇ ਹਿਊਮਨ ਰਾਈਟਸ ਅਬਿਊਜ਼ਸ ਦੇ ਚਾਰਜੇਸ ਲੱਗੇ ਸੀ, ਉਹਨਾਂ ਨੂੰ ਅਕਿਊਜ਼ ਕੀਤਾ ਗਿਆ ਸੀ, ਕਿਸ ਤਰ੍ਹਾਂ ਉਹਨਾਂ ਨੇ 17 ਦੇ ਕਰੀਬ ਇਰਾਕੀ ਸਿਵਲੀਅਨਸ ਨੂੰ ਇੱਕ ਪਬਲਿਕ ਸਕੁਏਅਰ ਦੇ ਵਿੱਚ 2007 ਸਨ ਦੇ ਵਿੱਚ ਮਾਰ ਦਿੱਤਾ ਸੀ, ਸੋ ਪੂਰੀ ਤਰ੍ਹਾਂ ਐਕਸਪੋਜ਼ ਹੋਏ ਸੀ। ਸੋ ਇੱਕ ਪਾਸੇ ਇਹ ਵੀ ਖਬਰ ਆ ਰਹੀ ਵੀ ਉਹਨਾਂ ਨੂੰ ਯੂਜ਼ ਕੀਤਾ ਜਾ ਸਕਦਾ ਹੈ, ਦੂਜੇ ਪਾਸੇ ਕੰਪਨੀ ਵਾਲੇ ਕਹਿ ਰਹੇ ਆ ਦ ਹਿੱਲ ਮੁਤਾਬਕ ਭਈ ਹਜੇ ਸਾਨੂੰ ਪੂਰੀ ਤਰ੍ਹਾਂ ਕੰਟੈਕਟ ਨਹੀਂ ਕੀਤਾ, ਪਰ ਕੁਛ ਨਾ ਕੁਛ ਤਾਂ ਹੈ ਜਿਹੜੀ ਇਹ ਗੱਲਬਾਤ ਬਾਹਰ ਆਈ ਹੈਗੀ ਆ।
ਹਰਜੋਤ ਸਿੰਘ ਜੀ, ਇਹਦੇ ਵਿੱਚ ਦੇਖੋ ਗੱਲ ਇਹ ਆ, ਚਲੋ ਇਹ ਹੁਣ ਕਰ ਰਹੇ ਆ, ਫਾਇਦਾ ਕਿਹਨੂੰ ਹੋਣਾ? ਇੱਕ ਪ੍ਰਾਈਵੇਟ ਕੰਪਨੀ ਨੂੰ। ਸੋ ਇਹ ਕਿਹੜੀ ਇਸ ਦੇ ਵਿੱਚ ਜਿਹੜੀ ਉਹ ਚੀਜ਼ ਚੱਲ ਰਹੀ ਆ, ਸਰਕਾਰੀ ਬੰਦੇ ਤੁਸੀਂ ਕੱਢ ਰਹੇ ਆ ਤੇ ਮਨੀ ਜਿਹੜੀ ਇਹ ਕਿੱਥੇ ਦੇਣੀ ਆ ਤੁਸੀਂ ਇਹਨਾਂ ਕੰਪਨੀਆਂ ਨੂੰ? ਸੋ ਇਹ ਦੇਖੋ, ਇਹ ਸ਼ਗੂਫਾ ਜਿਹੜੇ ਆ ਨਾ ਇਦਾਂ ਦੇ ਬੜੇ ਚੱਲਦੇ ਆ। ਜਿਸ ਤਰੀਕੇ ਦੇ ਨਾਲ ਆਪਾਂ ਜਿਹੜੇ ਮੁਲਕ ਤੋਂ ਆਏ ਆ ਉੱਥੇ ਪ੍ਰਾਈਵੇਟ ਪ੍ਰਾਈਵੇਟਾਈਜ਼ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜਾਂ ਕਰਦੇ ਨੇ, ਤਾਂ ਉਹਦੇ ਵਿੱਚ ਫਿਰ ਰੌਲਾ ਇਹੀ ਪੈਂਦਾ ਵੀ ਇਵੈਂਚੁਅਲੀ ਫਾਇਦਾ ਜਿਹੜਾ ਉਹ ਕਿਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਬਲੈਕ ਵਾਟਰ ਨੂੰ ਤੇ ਤਾਂ ਵਾਰੇ ਹੀ ਨਿਆਰੇ ਆ, ਉਹਨਾਂ ਦੀਆਂ ਤਾਂ ਪੰਜੇ ਹੀ ਘਿਓ ਦੇ ਵਿੱਚ ਉਂਗਲਾਂ ਜਿਹੜੀਆਂ ਉਹ ਜਾਣਗੀਆਂ, ਨਾਲੇ ਘਿਓ ਦੇ ਵਿੱਚ ਇਸ਼ਨਾਨ ਕਰਨਗੇ, ਨਾਲੇ ਨਹਾਉਣਗੇ, ਵੀ ਇਹ ਤਾਂ ਬੱਲੇ ਬੱਲੇ ਜਿਹੜੀ ਹੋ ਜਾਣੀ ਆ। ਪ੍ਰਾਈਵੇਟ ਪ੍ਰਿਜ਼ਨਸ ਵਾਲੇ ਕਿਉਂ ਇਸ ਟਾਈਮ ਖੁਸ਼ ਨੇ? ਰੀਜ਼ਨ ਉਹਦੇ ਵਿੱਚ ਇਹੀ ਆ ਵੀ ਉਹਨਾਂ ਦੇ ਡਿਟੈਂਸ਼ਨ ਸੈਂਟਰ ਬਣਾਉਣੇ ਪੈਣੇ ਆ, ਪਰ ਜਿਹੜੇ ਬੰਦੇ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਮਨੀ ਵੀ ਜਿਹੜੀ ਉਹ ਆਉਣੀ ਆ। ਨੋ ਡਾਊਟ ਤੁਸੀਂ ਇਹ ਕਹਿ ਰਹੇ ਆ ਵੀ ਜਿਹੜੇ ਇਲੀਗਲ ਇਮੀਗ੍ਰੈਂਟਸ ਆ, ਜਿਨ੍ਹਾਂ ਨੇ ਕੁਝ ਨੁਕਸਾਨ ਕੀਤਾ ਆ ਜਾਂ ਕ੍ਰਾਈਮ ਕੀਤਾ ਆ, ਉਹਨਾਂ ਨੂੰ ਤੁਸੀਂ ਜਿਹੜਾ ਉਹ ਕੱਢਣਾ ਚਾਹੁੰਦੇ ਆ, ਪਰ ਉਸ ਦੀ ਆੜ ਦੇ ਵਿੱਚ ਬਾਕੀ ਵੀ ਤਾਂ ਨਾਲ ਹੀ ਕੱਢ ਰਹੇ ਹੋ ਨਾ। ਉਹਦੇ ਵਿੱਚ ਇਵੈਂਚੁਅਲੀ ਫਾਇਦਾ ਜਿਹੜਾ ਉਹ ਕਿਹਨਾਂ ਨੂੰ ਪਹੁੰਚਾਇਆ ਜਿਹੜਾ ਉਹ ਜਾ ਰਿਹਾ, ਉਹ ਆਪਣੇ ਜਿਹੜਾ ਉਹ ਸਾਹਮਣੇ ਹੈਗਾ। ਸੋ ਸਥਿਤੀ ਇਹ ਕਾਈਂਡ ਆਫ ਕਹਿ ਸਕਦੇ ਆ ਵੀ ਇਹ ਸਾਹਮਣੇ ਹੀ ਆ ਵੀ ਆਪਣੇ ਸਾਥੀਆਂ ਨੂੰ ਤੁਸੀਂ ਦੇਖੋ ਵੀ ਉਹਨਾਂ ਦੀ ਕੈਬਨਿਟ ਦੇ ਵਿੱਚ ਵੀ ਸਾਰੇ ਜਾਣੇ ਕਿੱਦਾਂ ਦੇ ਆ, ਆਪਣੇ ਬਹੁਤੇ ਉਹਨਾਂ ਨੇ ਯੈਸ ਮੈਨ ਤੋਂ ਲੈ ਕੇ ਤੇ ਜਿਹੜੇ ਬਿਲੀਅਨਰਸ ਆ ਉਹਨਾਂ ਨੂੰ ਹੀ ਉਸ ਦੇ ਵਿੱਚ ਭਰਤੀ ਕੀਤਾ ਹੈ। ਇਵੈਂਚੁਅਲੀ ਦੇਖੋ ਕਿੱਦਾਂ ਦੇ ਉਹਨਾਂ ਦੀ ਕਾਰਜਕਾਰੀ ਰਹਿੰਦੀ ਆ, ਕਈ ਵਾਰੀ ਰੁੱਸ ਜਾਂਦੇ, ਕਈ ਵਾਰੀ ਚੱਲਦੇ ਰਹਿੰਦੇ ਆ, ਉਹ ਸਾਰੀਆਂ ਚੀਜ਼ਾਂ। ਪਰ ਇਹਦੇ ਵਿੱਚ ਤਾਂ ਹਰਜੋਤ ਸਿੰਘ ਜੀ ਇਹ ਖਾਸ ਇਸ ਚੀਜ਼ ਦੀ ਬਦਬੂ ਜਿਹੜੀ ਉਹ ਪੂਰੀ ਆ ਰਹੀ ਆ ਵੀ ਇੱਕ ਪ੍ਰਾਈਵੇਟ ਕੰਪਨੀ ਨੂੰ ਖਾਸੀ ਜਿਹੜੀ ਟੈਕਸ ਪੇਅਰ ਮਨੀ ਆ ਉਹਦੇ ਉੱਤੇ ਸਪੈਂਡ ਕਰਨਗੇ ਇਸ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਵਿੱਚ ਮਦਦ ਕਰਾਉਣ ਦੇ ਨਾਂ ਦੇ ਉੱਤੇ।
ਬਿਲਕੁਲ, ਇਹ ਪ੍ਰਪੋਜ਼ਲ ਕਹਿੰਦੇ ਵੀ ਬਲੈਕ ਵਾਟਰ ਕੰਪਨੀ ਨੇ ਦਿੱਤਾ ਸੀ ਟਰੰਪ ਉਹਨਾਂ ਦੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਵੀ ਅਸੀਂ ਆਪਣੀ ਜਹਾਜ਼ ਪ੍ਰੋਵਾਈਡ ਕਰਾਂਗੇ, ਆਪਣੀ ਫੌਜ ਜਿਹੜੀ ਪ੍ਰੋਵਾਈਡ ਕਰਾਂਗੇ, ਪ੍ਰਾਈਵੇਟ ਆਰਮੀ, ਤੇ ਅਸੀਂ ਜਿਹੜੇ ਲੋਕਾਂ ਨੂੰ ਇੱਥੋਂ ਚੱਕ ਕੇ ਬਾਹਰ ਕੱਢਾਂਗੇ। So Trump administration no matter what ਉਹ ਹਰ ਇੱਕ ਕੋਸ਼ਿਸ਼ ਕਰ ਰਿਹਾ ਵੀ ਕਿਹੜੇ ਵੀ ਤਰੀਕਾ ਵਰਤ ਕੇ ਆਪਣੇ ਜੋ ਅਨਡਾਕੂਮੈਂਟਡ ਜਾਂ ਇਲੀਗਲ ਬੰਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਕੱਢਿਆ ਜਾਵੇ। ਨਿਊਯਾਰਕ ਦੇ ਮੇਅਰ ਐਰਿਕ ਐਡਮ ਦੀ ਸਟੋਰੀ ਤੁਸੀਂ ਸੁਣੀ ਹੋਣੀ ਆ ਵੀ ਕਿੰਨੇ ਚਾਰਜੇਸ ਉਹਦੇ ਤੇ ਲੱਗੇ ਕਰਪਸ਼ਨ ਦੇ, ਤੇ ਉਹਨੂੰ ਜੀ ਉਧਰੋਂ ਸਾਰੇ ਮਾਫ ਕਰਕੇ ਤਾਂ ਕੱਢ ਦਿੱਤਾ, ਰੱਖ ਲਿਆ ਫਿਰ। ਤੇ ਹੁਣ ਇੱਕ ਜਿਹੜਾ ਉੱਥੇ ਦਾ ਬਹੁਤ ਮਸ਼ਹੂਰ ਹੋਟਲ ਰੂਜ਼ਵੈਲਟ ਹੋਟਲ ਜਿਹਦੇ 'ਚ ਰੱਖੇ ਗਏ ਸੀ ਮਾਈਗ੍ਰੈਂਟਸ, ਉਹ ਪ੍ਰੋਸੈਸਿੰਗ ਸੈਂਟਰ ਸੀ, ਤੇ ਉੱਥੋਂ ਉਹ ਨਹੀਂ ਬੰਦ ਕਰਤਾ ਸਾਰਾ, ਉਹਨਾਂ ਨੂੰ ਜਿਹੜੇ ਅਸਾਈਲਮ ਸੀਕਰ ਸੀਗੇ ਉਹਨਾਂ ਨੂੰ ਉੱਥੋਂ ਸਾਰਿਆਂ ਨੂੰ ਕੱਢ ਦਿੱਤਾ ਹੈਗਾ। ਸੋ ਪੂਰਾ ਤਰੀਕਾ ਉਹ ਜਿਹੜਾ ਵੀ ਮਰਜ਼ੀ ਆ ਉਹ ਵਰਤ ਰਹੇ ਹੈਗੇ।
ਜੀ, ਤੇ ਹਰਜੋਤ ਸਿੰਘ ਜੀ ਹੁਣ ਆਪਣੇ